ਖੜ ਕੇ।
ਇਹਨੂੰ ਵੀ ਕਹਿ ਨਾ ਫੇਰ।
ਖੜ ਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਸਾਡੀਆਂ ਬੀਬੀਆਂ ਬਈ ਗਰਾਊਂਡ ਦੇ ਵਿੱਚ ਆਉਂਦੀਆਂ ਇਸ ਟਾਈਮ, ਠੰਡਾ ਹੋਇਆ ਹੋਇਆ ਮੌਸਮ, ਬੈਠੀਆਂ। ਆਂਟੀ ਵੀ ਕਾਫੀ ਟਾਈਮ ਬਾਅਦ ਹੁਣ ਵੀਡੀਓ 'ਚ ਆਏ ਆ ਹਨਾ। ਤੇ ਇਹ ਭੈਣ ਹੋਣੀ ਸਾਡੇ ਚਲੇ ਜਾਂਦੇ ਇੰਡੀਆ, 10 ਮਹੀਨੇ ਇੰਡੀਆ ਰਹਿੰਦੇ ਆ। 10 ਮਹੀਨੇ ਲਾ ਕੇ ਆਉਂਦੇ ਨਾ?
ਹਾਂਜੀ, ਹਾਂ।
ਤੇ 2 ਮਹੀਨੇ ਸਾਡੇ ਕੋਲੇ ਇੱਥੇ, ਤੇ ਹੁਣ ਆਏ ਹੋਏ ਆ। ਕੱਲ੍ਹ ਨੂੰ ਤਿਆਰੀ?
ਹਾਂਜੀ, ਹਾਂ।
ਕੱਲ੍ਹ ਨੂੰ ਤਿਆਰੀ। ਚਲੋ ਵਧੀਆ, ਤੁਹਾਡਾ ਸਫ਼ਰ ਸੋਹਣਾ ਸੋਹਣਾ ਨਿਕਲੇ ਹਨਾ, ਸੋਹਣਾ ਸੋਹਣਾ ਸਫ਼ਰ ਹੋਵੇ, ਖੁਸ਼ੀ ਖੁਸ਼ੀ ਪਹੁੰਚੋ।
ਹਾਂਜੀ, ਹਾਂ, ਹਾਂ।
ਪਹਿਲਾਂ ਇੱਥੋਂ ਦੀ ਗਰਮੀ ਦਾ ਆਨੰਦ ਮਾਣਿਆ।
ਇੱਥੇ ਲਾ ਨਾ ਫੋਟੋ, ਵੇਖੂਗੀ ਆਹ ਸਹੇਲੀ ਆ।
ਹਾਂ, ਸਹੀ ਗੱਲ ਆ।
ਓਦਾਂ ਥੋੜ੍ਹੀ ਵੇਖਿਆ ਫਿਰ।
ਹਾਂ, ਬਲਜੀਤ ਵੇਖਦੀ ਆ ਨਾ। ਤੁਸੀਂ ਨਾਲ ਖੜੋ ਨਾ ਉਹਨਾਂ ਦੇ, ਫਿਰ ਉਹ ਕਹਿੰਦੇ ਮੇਰੇ ਨਾਲ ਖੜੋ ਵੀ ਸਾਡੀ ਨੋਹਾਂ ਦੀ ਵੀਡੀਓ ਹੈਂ।
ਫੇਰ ਹੀ ਪਤਾ ਉਹਨੂੰ ਲੱਗੂਗਾ।
ਹਾਂ, ਸਹੀ ਗੱਲ ਆ, ਇਹ ਤਾਂ ਹੈਗਾ ਹੀ ਆ।
ਚਲ।
ਤੁਸੀਂ ਆਂਟੀ ਯੰਗ, ਉਹ ਵਿਚਾਰੇ ਬੁੱਢੇ ਆ।
ਨਹੀਂ ਨਹੀਂ, ਇੱਕੋ ਜਿਹੇ ਹੀ ਆ।
ਉਹ ਆਂਟੀ।
ਨਹੀਂ, ਉਹ ਮੈਨੂੰ ਘੱਟ ਸਾਲ ਦੱਸਦੀ ਹੈ ਸਗੋਂ।
ਹਾਂ।
ਅੱਛਾ।
ਮੈਂ ਖਨੀ ਇਹਦੇ ਨਾਲੋਂ ਵੱਧ ਹੈ, ਖਨੀ ਘੱਟ ਆ, ਪਤਾ ਨਹੀਂ।
ਨੇੜੇ ਹੋ ਜਾਓ ਤੁਸੀਂ। ਲਓ ਲਓ ਬਈ, ਸਾਡੀਆਂ ਬੀਬੀਆਂ ਵੇਖ ਲਓ ਚੰਗੀ ਤਰ੍ਹਾਂ। ਹੁਣ ਸਾਡੇ ਭੈਣ ਆਉਣਗੇ। ਭੈਣ, ਕਦੋਂ ਆਉਂਗੇ? ਅਗਲੇ ਸਾਲ?
ਹਾਂ, 10 ਮਹੀਨੇ ਲਾ ਕੇ।
10 ਮਹੀਨੇ ਲਾ ਕੇ ਆਉਂਗੇ ਹਨਾ।
ਇੰਡੀਆ ਵਿਆਹ।
ਤੇ ਹੁਣ ਬਲਜੀਤ ਵੇਖ ਲੂਗੀ ਵੀਡੀਓ ਦੇ ਵਿੱਚ, ਜਦੋਂ ਵਲੌਗ ਵੇਖੂਗੀ ਵੀ ਆਂਟੀ ਮੰਮੀ ਦੀ ਸਹੇਲੀ।
ਹਾਂ, ਹਾਂ।
ਤੇ ਹੁਣ ਇੰਡੀਆ ਵਾਲੀ ਗਰਮੀ ਦਾ ਆਨੰਦ ਮਾਣੋ ਜਾ ਕੇ। ਹਾਂ।
ਅਜੇ ਵਾਧੂ ਗਰਮੀ, ਜ਼ਿਆਦਾ ਗਰਮੀ ਤੇ ਇੰਡੀਆ ਵੇਖਣੀ ਆ।
ਐਡਾ ਐਡਾ ਚੜ੍ਹਿਆ ਪਿਆ ਹੋਣਾ, ਸਾਰਾ ਕੁਛ ਕਰਨਾ।
ਘੱਟਾ ਮਿੱਟੀ ਵੀ ਚੜ੍ਹਿਆ ਪਿਆ ਹੋਣਾ।
ਵਾਧੂ ਹਨੇਰੀਆਂ ਦਾ ਘੱਟਾ।
ਹਨੇਰੀਆਂ, ਹਾਂ।
ਰੋਜ਼ ਕੈਮਰਿਆਂ 'ਚ ਵੇਖੀ ਦਾ, ਐਡੀ ਐਡੀ ਚੜ੍ਹੀ ਪਈ ਆ।
ਹਾਂ, ਉਹ ਵੀ ਜਾ ਕੇ ਸਾਫ਼ ਸਫਾਈਆ ਕਰਾਉਣਾ।
ਕਰਾਉਣਾ ਦਿਹਾੜੀ।
ਦਿਹਾੜੀਆਂ ਲਾ ਕੇ।
ਭੋਰਾ ਪਸੀਨਾ ਕੱਢ ਲਿਓ।
ਨਹੀਂ, ਉਹ ਤਾਂ ਅਸੀਂ ਨਾ
ਤੇ ਕੋਈ ਕੰਮ ਵਾਲੀ ਲਾ ਕੇ ਕਰਾ ਲਓਗੇ?
ਨਹੀਂ, ਦਿਹਾੜੀਏ ਲਾਉਂਦੇ ਆ।
ਅੱਛਾ।
ਬੁੜੀਆਂ ਨਹੀਂ ਕਰਦੀਆਂ।
ਅੱਛਾ।
ਦਿਹਾੜੀਏ ਲਾ ਕੇ ਕਰਾ ਲੈਂਦੇ ਆ। ਹਾਂ। ਤੇ ਮੁੜ ਕੇ ਫਿਰ ਰੋਜ਼ ਦੀ ਰੋਜ਼।
ਹਾਂ, ਚਲੋ ਵਧੀਆ ਨਾ।
ਕਿਉਂ, ਬੁੜੀਆਂ ਤਾਂ ਗੱਲਾਂ ਹੀ ਮਾਰਦੀਆਂ। ਉਹਨਾਂ ਨਾਲ ਉੱਕਾ ਪੁੱਕਾ ਕਰ ਲਈਦਾ, ਨਾਲ ਆਖਦੇ ਨੇ, ਭਾਈ ਮੈਂ ਰੋਟੀ ਫੜਾ ਦੂੰ ਤੁਹਾਨੂੰ।
ਅੱਛਾ।
ਤੇ ਕੰਮ ਕਰੋ।
ਕਿਵੇਂ?
ਮੈਂ ਬੁੜੀਆਂ ਨੂੰ ਅੱਗੇ ਆਪ ਤੇ ਜਿੱਥੇ ਇਕੱਠੀਆਂ ਹੋ ਜਾਂਦੀਆਂ।
ਗੱਲਾਂ ਕਰਨ ਬਹਿ ਗਈਆਂ।
ਫਿਰ
ਆਂਟੀ, ਗੱਲਾਂ ਵੀ ਕਰਨ ਨੂੰ ਬਣੀਆਂ।
ਫਿਰ ਐਂ ਕਹਿੰਦੀ ਆ, ਫਲਾਨੀ ਤਾਂ 6000 ਮਹੀਨੇ ਦਾ ਦਿੰਦੀ ਆ।
ਹਾਂ।
ਤੇ ਤੂੰ ਕਾਹਤੋਂ ਚਾਰ ਹੀ ਦਿੰਨੀ ਆ, ਤਿੰਨ ਹੀ ਦਿੰਨੀ ਆ, ਅਸੀਂ ਤਾਂ ਇੰਨੇ ਲੈਣੇ ਆ।
ਅੱਛਾ, ਹਾਂ, ਇਹ ਵੀ ਹੈਗਾ ਨਾ। ਹਾਂ, ਪਾਰਕ ਦੇ ਵਿੱਚ ਸ਼ਾਮ ਨੂੰ ਜੀ ਬਹੁਤ ਵਧੀਆ ਲੱਗਦਾ, ਠੰਡੀ ਠੰਡੀ ਹਵਾ ਆਉਂਦੀ ਆ। ਕੋਈ ਨਹੀਂ, ਬਹਿ ਜਾਓ, ਬੈਠ ਕੇ ਗੱਲਾਂ ਬਾਤਾਂ ਮਾਰ। ਹਾਂ, ਰਾਜ ਲੈ, ਇੱਧਰ ਵੀ ਰਾਜ ਦੇਖ ਲਓ। ਪੁੱਤ, ਨਾ ਅੰਗੂਠਾ ਕੱਢੋ ਮੂੰਹ ਚੋਂ।
ਅੰਗੂਠਾ ਪਾਇਆ।
ਹਾਂ।
ਅੰਗੂਠਾ ਪਾਇਆ।
ਅੰਗੂਠਾ ਪਾਇਆ ਵਿੱਚ। ਇਹ ਬੜਾ ਹਟਦਾ ਨਹੀਂ ਆਂਟੀ, ਬੜਾ ਹਟਾਈਦਾ। ਕਿਸੇ ਨੇ ਕਰੇਲਾ, ਕਰੇਲਾ ਲਾਵਾਂਗੇ।
ਕਰੇਲਾ ਲੈ ਕੇ ਆਉਂਦੇ ਆ।
ਆਹੋ।
ਕਰੇਲਾ ਨਹੀਂ ਆ, ਕੌੜਾ ਹੁੰਦਾ ਕਰੇਲਾ ਵੀ ਕਰੇਲਾ ਲਾਈਏ। ਹਾਂਜੀ, ਕਰੇਲਾ ਲਾ ਦਈਏ ਅੱਜ ਵੀ ਰਾਜ ਦੇ, ਆ ਜਾਈਏ ਕਰੇਲਾ।
ਨਹੀਂ, ਅੱਜ ਭੈਣਾ ਉਹ ਜਿਹੜੀ ਵੀਡੀਓ ਨਹੀਂ ਦਾਦੀ ਪੁੱਤਰ ਪਾਉਂਦੇ ਬਣਾ ਬਣਾ ਕੇ।
ਉੱਥੇ ਲਿਜਾਣ ਨੂੰ।
ਲੈ ਜੀ ਉਹ ਮੇਰੇ ਕੋਲ ਤਾਂ
ਅੱਛਾ ਅੱਛਾ, ਪੀ ਲਓ ਪੀ ਲਓ ਪੀ ਲਓ ਪੀ ਲਓ। ਆਂਟੀਆਂ ਨੇ ਪੀ ਲੈਣਾ ਫੜ ਕੇ ਫਿਰ। ਪੀ ਲਓ ਪੀ ਲਓ।
ਨਾ।
ਆਂਟੀਆਂ ਨੇ ਪੀ ਲੈਣਾ।
ਹਾਂ।
ਹਾਂ, ਦਾਦੀਆਂ ਨੇ ਪੀ ਲੈਣਾ ਫੜ ਕੇ। ਆਹੋ, ਫਿਰ ਬੈਠਾ ਰਹੇਗਾ। ਸ਼ਾਮ ਨੂੰ ਸਾਰੇ ਇਸ ਵੇਲੇ ਬੱਚਿਆਂ ਨੂੰ ਲੈ ਕੇ ਆਉਂਦੇ ਆ।
ਹਾਂ, ਉਹਦਾ ਰੌਣਕ ਮੇਲਾ ਸੀ ਕਰਦੀ ਸੀ ਮਜਬੂਰੀ ਹਾਂ।
ਹਾਂ, ਮਜਬੂਰੀਆਂ ਨਾ ਫਿਰ। ਰੌਣਕ ਤਾਂ ਬਥੇਰੀ ਹੈ, ਚੱਲ ਇੱਥੇ ਆਪਦੇ ਪਰਿਵਾਰ 'ਚ ਵੀ।
ਹਾਂ
ਤੇ
ਹਾਂ, ਅਸੀਂ ਬੋਲਣਾ ਤਾਂ ਕਰਿਆ ਕੋਈ ਉੱਥੇ ਜਾਣ ਪਹਿਲਾਂ ਲਾ ਲੈਂਦਾ ਸੀ ਟਿਕਟ, ਉਧਰੋਂ ਹੀ ਲੈ ਕੇ ਆਏ ਆ।
ਹਾਂ। ਹਾਂ, ਟਿਕਟ ਫਿਰ ਉਧਰੋਂ, ਹਾਂ, ਫਿਰ 3 ਮਹੀਨਿਆਂ ਦੀ ਕਰਾ ਲੈਂਦੇ।
ਹਾਂ ਹਾਂ।
ਐਵੇਂ ਫਿਰ ਖਰਚਾ ਵੀ ਜ਼ਿਆਦਾ ਹੋ ਜਾਂਦਾ ਨਾ ਟਿਕਟ ਤੇ।
ਖਰਚਾ ਹੁਣ ਹਾਂ ਹਾਂ, ਤਾਂ ਹੀ ਵਧਾਉਣ ਤੇ ਹੁਣ ਕਿੰਨੇ ਪੈਸੇ ਲੱਗਣਗੇ।
ਵਧਾਉਣ ਤੇ, ਹਾਂ, ਮੈਨੂੰ ਲੱਗਦਾ ਇਹ।
ਇੱਕ ਤਾਂ ਬਾਈ ਨੂੰ ਆਇਆ ਵੀ ਮੇਰੇ ਨਾਲ ਕੋਈ ਬਹਿੰਦਾ। ਪਹਿਲਾਂ ਅਸੀਂ ਨਾਲ ਜਾਣਾ ਸੀਗਾ, ਫਿਰ ਉਹ ਕਹਿੰਦੇ ਆਹੋ।
ਚੱਲ ਬੱਸ ਜੱਸੀ, ਹੁਣ ਨੀ ਪਏ। ਤਾਈਓ ਤਾਈਓ ਆਹੋ।
ਮੈਂ ਉਹਨੂੰ ਦੱਸੂਗੀ ਨਾ, ਮੇਰੀ ਦੋਹਤੀ ਆਈ ਹੈ ਨਾ, ਵੱਡੀ ਜਿਹੜੀ ਮੈਂ ਵਿਆਹੀ।
ਅੱਛਾ।
ਮੈਂ ਉਹਨੂੰ ਕੱਲ ਪੁੱਛਿਆ ਕਿੰਨੇ ਕੁ ਦਿਨ ਰਹੇਂਗੀ, ਆਂਦੀ ਰਹੂੰਗੀ 10-12 ਦਿਨ।
ਹਾਂ।
3-4 ਦਿਨ ਹੋਏ ਆ।
ਹੋ ਹੋ ਸਵੇਰੇ ਫਿਰ ਸਾਡੇ ਤੋਂ ਨਹੀਂ ਨਾ ਆਇਆ ਜਾਣਾ। ਹਾਂ।
ਤੁਸੀਂ ਆਮਨੇ ਬਾਲਾ ਸਵਖਤੇ ਆ ਨਾ।
ਫਿਰ ਉਦੋਂ ਤਾਂ ਗਰਮੀ ਹੁੰਦੀ ਆ ਤੇ
ਕਈ ਵਾਰੀ ਮੈਂ ਵੇਖਦੀ ਹੁੰਨੀ ਆ, ਤੁਸੀਂ ਇੱਥੇ ਬੈਠੇ ਹੁੰਦੇ ਆ ਸਵੇਰੇ 7 ਵਜੇ।
ਉਹ ਸਾਹ ਲੈ ਉਧਰੋਂ ਘੁੰਮ ਕੇ ਆਣ ਕੇ ਸਾਹ ਲੈਂਦੇ ਤੇ ਹਵਾ ਲੱਗੇ
ਸਾਹ ਲੈਂਦੇ। ਹਾਂ।
ਉਧਰ ਹੋ ਗਿਆ।
ਤੇ ਅਸੀਂ ਉਦੋਂ ਸਾਡਾ ਚਾਹ ਪਾਣੀ ਦਾ ਟਾਈਮ ਹੁੰਦਾ।
ਇਹ ਉੱਪਰੋਂ ਦੀ ਉੱਤੋਂ ਦੀ ਆਉਂਦੇ ਆ ਤੇ ਮੈਂ ਤੇ ਉੱਤੋਂ ਨੂੰ ਜਾਂਦੀ ਹਾਂ।
ਹਾਂ। ਹਾਂ, ਚਲੋ ਸਤਿ ਸ਼੍ਰੀ ਅਕਾਲ ਕਰ ਲਓ ਦਾਦੀਆਂ ਨੂੰ। ਦਾਦੀਆਂ ਉਹ ਦਾਦੀ ਇੰਡੀਆ ਚੱਲੇ ਕੱਲ ਨੂੰ। ਸਤਿ ਸ਼੍ਰੀ ਅਕਾਲ ਕਰ ਲਓ। ਸਤਿ ਸ਼੍ਰੀ ਅਕਾਲ। ਉਧਰ ਵੀ ਕਰ ਦੋ ਦਾਦੀ ਨੂੰ। ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੱਥ ਮਿਲਾਉਂਦਾ।
ਹੁਣ ਨਵਾਂ ਸਟਾਈਲ ਸਿੱਖ ਲਿਆ।
ਹੱਥ ਮਿਲਾਉਂਦਾ, ਕੱਲ ਵੀ ਮਿਲਾਉਂਦਾ ਸੀ।
ਹਾਂ।
ਚਲੋ ਠੀਕ ਹੈ ਭੈਣ ਜੀ।
ਮੁੜ ਕੇ ਆਇਆ ਬਾਬਾ।
ਹਾਂ, ਕੋਈ ਨਹੀਂ, ਕੋਈ ਨੀ।
ਪਸੀਨਾ ਆਉਂਦਾ ਨਿਕਲੀ ਜਾਂਦਾ।
ਹਾਂ, okay aunty, ਹਾਂ, bye bye.
Bye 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 bye.
bye. ਵਧੀਆ ਵਧੀਆ, ਪਰਮਾਤਮਾ ਤੁਹਾਡਾ ਸਫ਼ਰ ਕਰੇ, ਖੁਸ਼ੀ ਖੁਸ਼ੀ ਪਹੁੰਚੋ।
ਫੇਰ ਆਓ।
ਹਾਂ, ਜ਼ਿੰਦਗੀ ਜ਼ਿੰਦਗੀ
ਖੜੇ ਮੈਂ ਨਾ ਤੈਨੂੰ ਗੱਲ ਸੱਚੀ ਗੱਲ ਦੱਸਦੀ ਆ।
ਅਗਲੇ ਸਾਲ ਫੇਰ ਆਓ।
ਵਧੀਆ ਨਾ। ਤੁਹਾਡਾ ਉਹ ਜਹਾਜ਼ ਆ ਇੰਡੋ ਜੀ ਹਨਾ? ਹਾਂਜੀ, ਉਹਦਾ ਕਿਰਾਇਆ ਘੱਟ। ਹਾਂ, ਬਾਕੀ ਚਲੋ ਖਾਣੇ ਦੀ ਤਾਂ ਕਿਹੜੀ ਗੱਲ ਆ, ਬੰਦਾ ਘਰੋਂ ਲੈ ਜਾਂਦਾ ਪਕਾ ਕੇ।
ਖਾਣਾ 5-6 ਘੰਟੇ ਆ, 5-6 ਘੰਟੇ ਦਾ ਕਾਹਦਾ।
ਹਾਂਜੀ, 4.5 ਹੀ ਲਾ ਦਿੰਦੇ ਆ, 4.5 ਘੰਟਿਆਂ 'ਚ ਹੀ ਲਾ ਦਿੰਦੇ ਆ। ਹਾਂਜੀ।
ਅਸੀਂ ਉੱਥੇ ਗਏ ਸੀ। ਇਹ ਵੀ ਆਏ।
ਪਲਾਰਾ ਦੇ ਬੱਸ ਜਾਂਦੀ?
ਦਿੱਲੀਓਂ?
ਹਾਂ, ਜਾਂਦੀ।
ਨਹੀਂ, ਉਹਦੇ ਮੋਗੇ ਤੱਕ, ਲੁਧਿਆਣੇ ਤੱਕ ਜਾਂਦੀਆਂ ਨਾ।
ਉਹ ਤਾਂ ਉਹਨਾਂ ਦਾ ਉੱਥੇ ਆਫਿਸ ਵੀ ਬਣਿਆ ਹੁੰਦਾ ਨਾ, ਉੱਥੋਂ ਆਪਾਂ ਟਿਕਟ ਲੈ ਸਕਦੇ ਹਾਂ।
ਜਦੋਂ ਤੁਸੀਂ ਬਾਹਰ ਨਿਕਲੋਗੇ ਨਾ ਗੇਟ ਤੋਂ ਸਮਾਨ ਲੈਣ, ਉਦੋਂ ਤੁਸੀਂ ਬਾਹਰ ਉਹਨਾਂ ਨੂੰ ਪੁੱਛ ਲੈਣਾ ਤੇ ਉਹ ਉੱਥੋਂ ਇੰਡੋ ਕੈਨੇਡੀਅਨ ਗੱਡੀਆਂ ਆਪਣੇ ਬੱਸਾਂ ਜਾਂਦੀਆਂ, ਸਮਾਨ ਸਮੂਨ ਸਾਰਾ ਆਪ ਹੀ ਰੱਖਦੇ ਆ।
ਹਾਂਜੀ।
ਜਿਹੜੀ ਆਪਣੀ ਫਲਾਈਟ ਆ ਇਹ ਜਾ ਵੜਦੀ 7:30, ਉਹਦੇ ਤੋਂ ਤੱਕ ਜਾਂਦੀ ਏਅਰਪੋਰਟ ਤੇ ਟਿਕਟ ਹੈ?
ਨਹੀਂ, ਅਸੀਂ ਕਦੇ ਗਏ ਨਹੀਂ ਬਾਈ ਉਹਦੇ ਤੇ ਇੰਡੋ ਕੈਨੇਡੀਅਨ ਆਪਣੀ ਬੱਸ ਤੇ। ਤੁਸੀਂ?
ਅਸੀਂ ਅੱਗੇ ਗੱਡੀ ਤੇ ਜਾਂਦੇ ਸੀ, ਮੈਂ ਆਈ ਸੀ ਨਾਲ ਹਨਾ, ਉਹ ਕਹਿੰਦਾ ਵੀ ਤੇਲ ਵਾਲਾ ਰਹਿੰਦਾ ਚਲੇ ਜਾਂਦੇ ਬਹੁਤ ਥਾਂ।
ਅੱਛਾ।
ਕੋਈ ਸ਼ਹਿਰ ਨਹੀਂ, ਉਹ ਤਾਂ ਜਾਂਦੇ ਆਪ ਹਿਸਾਬ ਨਾਲ, ਆਪਾਂ ਨੂੰ ਆਏ ਹੁੰਦਾ।
ਹਾਂਜੀ ਹਾਂਜੀ।
ਫਿਰ ਮੈਂ ਕਿਹਾ ਉਹ
ਤਾਂ ਜਾਂਦੇ ਆ, ਸਾਰੇ ਜਾਂਦੇ ਆ।
ਨਹੀਂ, ਉਹ ਤਾਂ ਬਥੇਰੀਆਂ ਸਵਾਰੀਆਂ ਹੁੰਦੀਆਂ। ਗੱਡੀ ਤਾਂ ਚਲੋ ਜਿਹੜੀ ਆਪ ਦੀ ਹੁਣ ਆਉਂਦੀ ਆ, ਉਹ ਤਾਂ ਪਤਾ ਹੀ ਹੁੰਦਾ। ਪਰ ਹੁਣ ਆਪਣੇ ਰੋਡ ਬੜੇ ਸੋਹਣੇ ਬਣ ਗਏ ਵੱਡੇ।
ਹਾਂ ਹਾਂ, ਹੁਣ ਇਹ ਸੋਹਣੇ ਬਣ ਜਾਣਗੇ ਗਾਂਹ ਹੋਰ।
ਇੱਕ ਉਹ ਵਿੱਚ ਬਣੀ ਜਾਂਦਾ ਵਾ, ਗਾਂਹ ਜਾਂਦਾ।
ਚਲੋ ਠੀਕ ਆ।
ਹਾਂਜੀ।